ਇਹਨਾਂ ਸ਼ਬਦਾਂ ਨੂੰ ਦੇਹਧਾਰੀ ਗੁਰੂ ਡੰਡ ਵਾਲੇ ਬੰਨੇ ਲਜਾਇਆ ਜਾਂਦਾ ਹੈ ਤੇ ਜਿਹੜੇ ਲੋਕ ਦੇਹਧਾਰੀਆਂ ਕੋ ਜਾਂਦੇ ਨੇ ਉਹ ਉਹ ਸੋਚਦੇ ਨੇ ਵੀ ਸ਼ਾਇਦ ਇੱਥੇ ਬਾਬਾ ਜੀ ਦੀ ਗੱਲ ਹੀ ਕੀਤੀ ਹੋਈ ਹੈ ਵੀ ਸੰਤਾਂ ਦੇ ਚਰਨ ਤੇ ਮੱਥਾ ਮੇਰਾ ਤਾਂ ਹੀ ਤੁਸੀਂ ਵੇਖੋ ਕਈ ਤੁਹਾਨੂੰ ਦੇਹਧਾਰੀਆਂ ਦੇ ਪੈਰਾਂ ਤੇ ਆਪਣਾ ਮੱਥਾ ਰੱਖਦੇ ਨਜ਼ਰ ਆਉਣਗੇ ਚਲੋ ਤੁਸੀਂ ਸਾਰੇ ਸੂਝਵਾਨ ਬੈਠੇ ਹੋ ਇਹ 828 ਨੰਬਰ ਅੰਕ ਤੇ ਸ਼ਬਦ ਹੈ ਗੁਰੂ ਮੰਨ ਲੋ ਵੀ ਜਿਹੜੇ ਜੇਦੀ ਵੀ ਕਰਦੇ ਜੀ ਕਈ ਕਈ ਜਿਹੜੇ ਨਹੀਂ ਜਿਨ੍ਹਾਂ ਨੇ ਬਾਣੀ ਪੜ੍ਹੀ ਉਹ ਕਈ ਵਾਰੀ ਜਿੱਦ ਕਰਦੇ ਜੀ ਬਾਣੀ ਚ ਇੰਨੀ ਸੰਤਾਂ ਦੀ ਤਾਰੀਫ ਕੀਤੀ ਹੈ ਫਿਰ ਮਹਾਰਾਜ ਐਵੇਂ ਕਰ ਗਏ ਇਹ ਜਿਹੜੀ ਸਾਰੀ ਬਾਣੀ ਵਿੱਚ ਜਿੰਨੇ ਵੀ ਸੰਤ ਸ਼ਬਦ ਬ੍ਰਹਮ ਗਿਆਨੀ ਸ਼ਬਦ ਵਰਤੇ ਨੇ ਮਹਾਰਾਜ ਨੇ ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਇਹ ਗੁਰੂ ਅਰਜਨ ਸਾਹਿਬ ਸ਼ਬਦ ਲਿਖ ਰਹੇ ਨੇ ਉਦੋਂ ਉਹਨਾਂ ਦੇ ਸਾਹਮਣੇ ਕਿਸ ਕਿਹੜਾ ਐਸਾ ਸੰਤ ਹੋਏਗਾ ਜਿਹਦੇ ਚਰਨਾਂ ਚ ਸਿੱਖ ਨੂੰ ਆਪਣਾ ਮੱਥਾ ਰੱਖਣ ਲਈ ਕਹਿ ਰਹੇ ਹੋਣਗੇ ਇਹ ਸਵਾਲ ਹੈ ਤੁਸੀਂ ਸੁਜਵਾਨ ਬੈਠੇ ਹੋ ਮੰਨ ਲਓ ਕੋਈ ਐਸ ਵਾਲਾ ਐਸਾ ਉਸ ਵੇਲੇ ਸੰਤ ਹੋਵੇ ਜਿਹਦੇ ਚਰਨਾਂ 'ਚ ਗੁਰੂ ਅਰਜਨ ਸਾਹਿਬ ਜੀ ਸਿੱਖਾਂ ਨੂੰ ਕਹਿਣ ਵੀ ਸੰਤਾਂ ਚਰਨ ਸਾਰੇ ਪੜੋ ਜੀ ਸੰਤਾਂ ਚਰਨ ਵੀ ਸਾਡਾ ਮੱਥਾ ਹੋਵੇ ਤੇ ਸੰਤਾਂ ਦੇ ਚਰਨ ਹੋਣ ਮੰਨ ਲਓ ਗੁਰੂ ਅਰਜਨ ਸਾਹਿਬ ਜੀ ਦੇ ਜੀਵਨ ਕਾਲ 'ਚ ਜਿੰਨੇ ਵੀ ਪਿਆਰੇ ਸਿੱਖ ਹੋਏ ਨੇ ਉਹਨਾਂ ਦੇ ਨਾਂ ਦੇ ਨਾਲ ਭਾਈ ਜੇਠਾ ਭਾਈ ਪੈੜਾ ਭਾਈ ਪੈਰਾਗਾ ਭਾਈ ਬਿਧੀ ਚੰਦ ਭਾਈ ਲੰਗਾਹਾ ਆਦਕ ਭਾਈ ਮੰਝ ਇਦਾਂ ਦੇ ਸ਼ਬਦ ਤੁਹਾਨੂੰ ਮਿਲਣਗੇ ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਸਾਥੀ ਕੌਣ ਰਿਹਾ ਜੀ ਭਲਾ ਜਿਨ੍ਹਾਂ ਨੇ ਜੀਵਨ ਕਾਲ ਦੇ ਵਿੱਚ ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਸੰਗ ਮਾਣਿਆ ਬੋਲੋ ਪਿਆਰਿਓ ਗੱਜ ਕੇ ਬੋਲੋ ਪਿਆਰਿਓ ਤੁਸੀਂ ਸੰਤ ਮਰਦਾਨਾ ਜੀ ਕਿਉਂ ਨਹੀਂ ਕਿਹਾ ਸਾਰੇ ਭਾਈ ਮਰਦਾਨਾ ਜੀ ਇੱਕ ਬਾਬਾ ਆਕਾਰ ਰੂਪ ਦੂਜਾ ਗੁਰੂ ਨਾਨਕ ਸਾਹਿਬ ਜੀ ਦੀ ਸਭ ਤੋਂ ਵੱਧ ਸੰਗਤ ਕਰਨ ਵਾਲੇ ਦੇ ਨਾਂ ਦੇ ਨਾਲ ਭਾਈ ਮਰਦਾਨਾ ਹੈ। ਗੁਰੂ ਅੰਗਦ ਸਾਹਿਬ ਜੀ ਦੇ ਵਕਤ ਜਿੰਨੇ ਵੀ ਸਿੱਖ ਹੋਏ ਨੇ ਉਹਨਾਂ ਦੇ ਨਾਂ ਦੇ ਨਾਲ ਵੀ ਭਾਈ ਸ਼ਬਦ ਤੁਹਾਨੂੰ ਜੁੜਿਆ ਮਿਲੇਗਾ। ਗੁਰੂ ਅਮਰਦਾਸ ਮਹਾਰਾਜ ਜੀ ਦੇ ਵੇਲੇ ਭਾਈ ਪਾਰੋ ਜੀ ਬਾਣੀ ਗਾਉਂਦੇ ਸੀ ਰਾਈ ਰਾਹ ਤੁਰੇ ਜਾਂਦੇ ਖਲੋ ਜਾਂਦੇ ਸੀ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੇਲੇ ਵੀ ਜਿੰਨੇ ਸਿੱਖ ਹੋਏ ਉਹਨਾਂ ਦੇ ਨਾਲ ਵੀ ਭਾਈ ਸ਼ਬਦ ਲੱਗਾ ਮਿਲੇਗਾ ਤੁਹਾਨੂੰ ਫਿਰ ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਵੀ ਗੁਰੂ ਰਾ ਫਿਰ ਗੁਰੂ ਹਰਗੋਬਿੰਦ ਪਾਸ਼ਾ ਗੁਰੂ ਹਰ राय ਗੁਰੂ ਹਰਿਕਸ਼ਨ ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਨ ਤੁਹਾਨੂੰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਜੀ ਤੱਕ ਤੁਹਾਨੂੰ ਕਿਸੇ ਵੀ ਵਿਅਕਤੀ ਦੇ ਨਾਮ ਦੇ ਨਾਲ ਜਿਨ੍ਹਾਂ ਨੂੰ ਵੀ ਅੱਜ ਆਪਾਂ ਯਾਦ ਕਰਦੇ ਏਦਾਂ ਬਰਾਬਰ ਬਹਿ ਕੇ ਗੁਰੂ ਨਾਨਕ ਸਾਹਿਬ ਜਦੋਂ ਭਾਈ ਲਾਲੋ ਜੀ ਦੇ ਘਰ ਗਏ ਤੇ ਪ੍ਰਸ਼ਾਦਾ ਉਹਦੇ ਘਰ ਬਹਿ ਕੇ ਛਕਿਆ ਜਿਹੜੀ ਇੱਕ ਸੰਗਤ ਤੇ ਪੰਗਤ ਦਿੱਤੀ ਮਹਾਰਾਜ ਨੇ ਤੇ ਅੱਜ ਤੁਸੀਂ ਵੇਖਿਓ ਜਿਹੜੇ ਆਪਣੇ ਆਪ ਨੂੰ ਵੱਡੇ ਆਖਣਗੇ ਉਹ ਆਮ ਬੰਦੇ ਦੇ ਬਰਾਬਰ ਬਹਿ ਕੇ ਪ੍ਰਸ਼ਾਦਾ ਛਕਣ ਨੂੰ ਵੀ ਬੋਲੋ ਪਿਆਰਿਓ ਅੱਛਾ ਬਰਾਬਰ ਬਹਿ ਕੇ ਛਕਣਾ ਤੇ ਦੂਰ ਦੀ ਗੱਲ ਹੈ ਉਹ ਆਮ ਸੰਗਤ ਦਾ ਤਿਆਰ ਕੀਤਾ ਵੀ ਨਹੀਂ ਸਕਦੇ ਚਲੋ ਵੱਖਰਾ ਛਕ ਲਓ ਪਰ ਸੰਗਤ ਦਾ ਤਿਆਰ ਕੀਤਾ ਛਕ ਲਓ ਉਹ ਕਹਿੰਦੇ ਜੀ ਇਹ ਸੁਚਮਤਾ ਦੀ ਗੱਲ ਹੈ ਥੋੜਾ ਜਿਹਾ ਆਪਣੇ ਹੱਥਾਂ ਨਾਲ ਤਿਆਰ ਕੀਤਾ ਜਾਂਦਾ ਤੇ 2 ਮਿੰਟ ਲਈ ਸੋਚੋ ਵੀ ਗੁਰੂ ਨਾਨਕ ਸਾਹਿਬ ਜਦੋਂ ਲੰਬੇ ਟਾਈਮ ਪ੍ਰਚਾਰ ਦੌਰਿਆਂ ਤੇ ਗਏ ਹੋਣਗੇ ਕਿਦਾਂ ਦਾ ਉਹਨਾਂ ਨੂੰ ਛਕਣ ਛਕਾਉਣ ਲਈ ਮਿਲਿਆ ਹੋਵੇਗਾ ਬਾਬਾ ਪੈਦਾ ਸੱਚਖੰਡ ਨੌਨਿਦ ਨਾਮ ਗਰੀਬੀ ਪਾਈ ਰੇਤ ਅਕ ਆਹਾਰ ਕਰ ਰੂੜਾਂ ਕੀ ਗੁਰ ਕਰੀ ਵਿਸ਼ਾਈ ਵੱਡੀ ਕਰੀ ਤਪੱਸਿਆ ਆਤਪੱਸਿਆ ਸੀ ਬਾਬਾ ਜੀ ਦੀ ਇਹ ਸੰਗਰਸ ਹੀ ਮਾਰ ਆਇਦਾ ਅਜ ਤਾਂ ਅਸੀਂ ਬੁੱਤਾਂ ਦੀ ਪੂਜਾ ਕਰਨ ਲੱਗ ਪਏ ਹੁਣ ਇਥੇ ਫਿਰ ਸਮਝਿਓ ਸੰਤ ਸ਼ਬਦ ਬਾਣੀ ਚ ਰੱਬ ਲਈ ਵੀ ਆਇਆ ਗੁਰੂ ਲਈ ਵੀ ਆਇਆ ਅਛਾ ਲਓ ਆਪਾਂ ਹੋਰ ਸੌਖਾ ਸਮਝੀਏ ਭਗਤ ਕਬੀਰ ਜੀ ਵੀ ਇੱਕ ਸ਼ਬਦ ਵਿੱਚ ਕਹਿੰਦੇ ਆ ਵੀ ਬਨਾਰਸ ਕੇ ਠੱਗ ਲਓ ਉਹ ਸ਼ਬਦ ਸਕਰੀਨ ਤੇ ਲਾਓ ਤਾਂ ਕਿ ਅਸਾਂ ਇੱਕ ਸ਼ਬਦ ਵਿੱਚ ਕਹਿੰਦੇ ਆ ਸੰਤਾਂ ਨੂੰ ਮੰਨੋ ਅਛਾ ਇੱਕ ਸ਼ਬਦ ਵਿੱਚ ਸੰਤਾਂ ਨੂੰ ਮੰਨਣ ਲਈ ਕਹਿ ਰਿਹਾ ਕਹਿ ਵੀ ਬਾਬਾ ਕਬੀਰ ਜੀ ਦਾ ਇਹ ਲਓ ਸੁਣੋ ਜੀ ਹੁਣ ਗੱਜ ਸਾਡੇ ਤੈਂ ਤੈਂ ਤੋਤੀਆਂ ਤੇਰੇ ਪਾਇ ਨਾ ਪੜੀ ਜਾਓ ਜੀ ਨਾਲ ਗੱਜ ਸਾਡੇ ਤੈਂ ਤੈਂ ਤੇਰੇ ਪਾਇ ਨਾ ਗਲੀ ਜਨਾ ਲੋਟੇ ਹੱਥ ਓਏ ਹਰ ਕੇ ਸੰਤ ਨਾ ਬਾਨਾਰਸ ਕੇ ਐਸੇ ਸੰਤ ਨਾ ਦਾਲਾ ਸਿਓ ਉਹਨੇ ਮੈਨੂੰ ਚੰਗੇ ਨਹੀਂ ਲੱਗਦੇ ਥੱਕ ਗਿਆ ਲਓ ਦੂਜਾ ਸ਼ਬਦ ਕੱਢ ਦੋ ਸੰਤਾ ਮਾਨੋ ਦੂਤਾ ਡਾਨੋ ਇਹ ਕਟਵਾਰੀ ਮੇਰੀ ਇਹ ਇਹ ਵੀ ਸ਼ਬਦ ਭਗਤ ਕਵੀ ਉਹਦੇ ਸੰਤਾ ਨੂੰ ਮੰਨੋ ਇਹਦਾ ਮਤਲਬ ਆਪਾ ਵਰ ਉਹਦੀ ਸ਼ਬਦ ਹੈ ਪਰ ਇੱਥੇ ਸੰਤ ਦਾ ਅਰਥ ਹੋ ਰਿਹਾ ਇਹਦਾ ਕੀ ਅਰਥ ਵਾ ਇੱਥੇ ਦੇਵੀ ਗੁਣਾ ਨੂੰ ਸੰਤ ਆਖਿਆ ਵਾ ਸੰਤਾ ਮਾਨੋ ਇਹਨਾਂ ਸੰਤਾ ਨੂੰ ਮੰਨੋ ਜਿਹੜੇ ਤੁਹਾਡੇ ਘਰ ਸਤ ਸੰਤੋਖ ਦਇਆ ਧਰਮ ਧੀਰਜ ਆਦਿਕ ਦੇਵੀ ਗੁਣ ਨੇ ਭਗਤਕ ਬੀਜ ਜੀ ਕਹਿੰਦੇ ਨੇ ਇਹਨਾਂ ਨੂੰ ਮੰਨੋ ਇਹਨਾਂ ਦੀ ਰਿਸਪੈਕਟ ਕਰੋ ਇਹਨਾਂ ਨੂੰ ਜਿਹਾਆਂ ਆਖੋ ਇਹਨਾਂ ਤੋਂ ਬਿਨਾ ਤੁਹਾਡੀ ਜ਼ਿੰਦਗੀ ਅਧੂਰੀ ਹੈ ਕਰਾਂ ਚ ਜਿਹੜੇ ਮੇਰੇ ਵੀਰ ਭੈਣ ਭਰਾ ਸੁਣ ਰਹੇ ਨੇ ਪ੍ਰੋਫੈਸਰ ਸਾਹਿਬ ਸਿੰਘ ਦੀਆਂ ਪੋਥੀਆਂ ਕਢ ਲਓ ਜੇ ਨਹੀਂ ਤੋ ਆਨੂੰ ਪ੍ਰੋਫੈਸਰ ਸਾਹਿਬ ਸਿੰਘ ਦੀ ਕਿਸੇ ਹੋਰ ਵਿਦਵਾਨ ਦੀਆਂ ਕਢ ਲਓ ਉਹਨਾਂ ਨੇ ਵੀ ਇਹਨਾਂ ਸੰਤਾਂ ਦਾ ਅਰਥ ਗੋਣੀ ਕੀਤੇ ਨੇ ਸੰਤਾ ਮੰਨੋ ਪੜੋ ਸਾਰੇ ਦੂ ਤਾਡਾ ਨੋ ਇਹ ਕੁਟਵਾਰੀ ਮੇਰੀ ਇਥੇ ਦੇਵੀ ਗੁਣਾ ਨੂੰ ਸੰਤ ਆਖਿਆ ਤੇ ਦੂਤ ਆਖਿਆ ਕਾਮ ਕ੍ਰੋਧ ਲੋਭ মোহ ਹੰਕਾਰ ਹੰਕਾਰ ਨੂੰ ਪੰਜਾਂ ਵਿਕਾਰਾਂ ਨੂੰ ਬਾਹਰ ਕੱਢ ਦਿਓ ਤੇ ਸੰਤਾਂ ਨੂੰ ਇੱਜ਼ਤ ਦੇ ਦਿਓ ਰਿਸਪੈਕਟ ਦੇ ਦਿਓ ਤੁਹਾਡਾ ਘਰ ਆਪੇ ਹੀ ਸਵਰਗ ਬਣ ਜਾਣਾ ਹੈ ਆਹ ਕੋ ਸਤਨਾਮ ਸ੍ਰੀ ਅਛਾ ਜੇ ਇਹਨਾਂ ਸ਼ਬਦਾਂ ਦੀ ਵਿਆਖਿਆ ਡੇਰਿਆਂ ਚ ਹੋਊਗੀ ਨਾ ਉਹਨਾਂ ਕਹਣਾ ਸੰਤਾ ਮਾਨੋ ਦੂਤਾ ਦਾ ਨ ਉਹ ਦੂਤ ਉਹਨਾਂ ਨੂੰ ਕਹਣਾ ਜਿਹੜੇ ਮੰਨਦੇ ਨਹੀਂ ਬਾਬਿਆਂ ਨੂੰ ਉਹਨਾਂ ਦੂਤਾਂ ਨੂੰ ਡੰਨ ਦਿਓ ਜਿਹੜੇ ਸੰਤਾਂ ਉਹਨਾਂ ਦੇ ਉੱਤੇ ਫੁੱਲ ਸੁਟੋ ਨਾ ਭਾਈ ਇੱਥੇ ਸੰਦਾਰਥਾ ਦੇਵੀ ਗੁਣ ਸਤ ਸੰਤੋਖ ਦਇਆ ਧਰਮ ਤੀਜ ਘਰਾਂ ਚ ਪੋਥੀਆਂ ਹੈਗੀਆਂ ਤਾਂ ਹੀ ਤੇ ਬੇਨਤੀ ਕਰੀਦੀ ਐ ਸੰਪਟੇ ਕੋਤਰੀਆਂ ਇਹਨਾਂ ਚੋਂ ਬਾਹਰ ਨਿਕਲ ਕੇ ਤੇ ਗੁਰਬਾਣੀ ਆਪ ਸਹਿਜ ਪਾਠ ਕਰੋ ਗੁਰੂ ਕੇ ਪਿਆਰਿਓ ਆਪਣੇ ਘਰਾਂ ਵਿੱਚ ਬਣਦੀਆਂ ਪੋਥੀਆਂ ਰੱਖੋ ਮਰੀਓ ਭੈਣੋ ਕਾਰੋਬਾਰ ਤੇ ਜਾਣ ਤੋਂ ਪਹਿਲਾਂ ਪਾਵੇਂ ਇੱਕ ਪੰਕਤੀ ਰੋਜ਼ ਪੜੋ ਕਾਰ ਆਣ ਕੇ ਪਾਵੇਂ ਇੱਕ ਪੰਕਤੀ ਗੁਰਬਾਣੀ ਦੀ ਆਪ ਪੜੋ ਮੇਰੇ ਵੀਰੋ ਭਰਾਓ ਜਿੱਥੇ ਵੀ ਬੈਠੇ ਹੋ ਅੱਜ ਕੱਲ ਤਾਂ ਸਾਡੇ ਕੋਲ ਸੌਖ ਹੈ ਬਜ਼ੁਰਗਾਂ ਨੂੰ ਪਤਾ ਹੋਣਾ ਸਫਰੀ ਬੀੜਾਂ ਹੁੰਦੀਆਂ ਸੀ ਪਹਿਲੀਆਂ ਸਫਰੀ ਬੀੜਾਂ ਛੋਟੀਆਂ ਜਿੱਥੇ ਵੀ ਸਿੱਖ ਦੇ ਕੋਲ ਟਾਈਮ ਲੱਗਦਾ ਸੀ ਸਫਰੀ ਬੀੜ ਤੋਂ ਪਾਠ ਕਰਦੇ ਸੀ ਹੁਣ ਤਾਂ ਸਾਡੇ ਕੋਲ ਸਾਧ ਨਹੀਂ ਕਿੰਨੇ ਆ ਗਏ ਹੁਣ ਤੇ ਆਈਪੈਡ ਹੈ ਲੈਪਟਾਪ ਹੈ ਜੋ ਵੀ ਹੈ ਬਹੁਤ ਕੁਝ ਹੈ ਆਪਣੇ ਕੋਲ ਜੇ ਸਿੱਖ ਖਾਣਾ ਬਣਾਉਣਾ ਸਿੱਖ ਸਕਦੇ ਆ YouTube ਤੋਂ ਆ ਕਈ ਰੈਸਪੀਆਂ ਜਿਹੜੀਆਂ ਲੋਕੀ YouTube ਤੋਂ ਕੱਢ ਕੇ ਬਣਾਉਂਦੇ ਆ ਕਪੜੇ ਦੀ ਕਟਿੰਗ YouTube ਤੋਂ ਕੱਢ ਕੇ ਕਪੜਾ ਕਿਦਾਂ ਕੱਟਣਾ ਹੈ ਜੇ ਕੋਈ ਫੋਨ ਦੀ ਸੈਗਨਲ ਦਾ ਪਤਾ ਲੱਗੇ ਤੇ ਆ ਪਾ ਵੀ ਕਿਹੜਾ ਮਾਡਲ ਆ ਸੈਟਿੰਗਾਂ ਕਰ ਲਓ ਜੇ ਕੋਈ ਖਾਣਾ ਬਣਾਉਣਾ ਤੇ YouTube ਤੋਂ ਕਰ ਲਓ ਤੇ ਸਤਿਗੁਰੂ ਦੀ ਬਾਣੀ ਦਾ ਖਜ਼ਾਨਾ ਵੀ ਬਹੁਤ ਪਿਆ ਇੰਟਰਨੈਟ ਤੇ ਪੜੋ ਵਿਚਾਰੋ ਜਿੰਨਾ ਮਰਜੀ ਆ ਤੁਹਾਡੇ ਕੋਲ ਮੋਬਾਈਲ ਆ ਆਈਪੈਡ ਭਾਵੇਂ 5000 ਕਿਤਾਬ ਡਾਊਨਲੋਡ ਕਰ ਲਓ ਇਹ ਚ ਮੁੱਕਣਾ ਹੀ ਨਹੀਂ ਪੜੀ ਜਾਓ ਟਵਿਸ ਕਰਕੇ ਗੁਰਬਾਣੀ ਤੇ ਸਾਡਾ ਕੋਈ ਨਿੱਜੀ ਵਿਰੋਧ ਥੋੜਾ ਹੈ ਸਾਡਾ ਫਰਜ਼ ਹੈ ਜਿੰਨੀ ਦੇਰ ਤੱਕ ਇਸ ਸਰੀਰ 'ਚ ਜਾਨ ਨੇ ਜੋ ਸੱਚ ਦਾ ਪਤਾ ਲੱਗਾ ਸੰਗਤਾਂ ਨੂੰ ਦਸੀਏ ਭਾਈ ਫੈਸਲਾ ਤੁਸੀਂ ਕਰ ਲਓ ਤੁਸੀਂ ਕਿਹੜੇ ਬੰਨੇ ਖਲੋਣਾ ਹੈ ਮਰਜੀ ਤੁਹਾਡੀ ਹੈ ਅਸੀਂ ਬਿਲਕੁਲ ਨਹੀਂ ਕਹਿੰਦੇ ਤੁਸੀਂ ਉੱਥੇ ਨਾ ਜਾਓ ਜਾਓ ਜਮ ਜਮ ਜਾਓ ਮੰਨੋ ਪਰ ਇੱਕ ਵਾਰੀ ਇਮਾਨਦਾਰੀ ਨਾਲ ਆਪਣੇ ਸਤਿਗੁਰ ਦੇ ਸ਼ਬਦਾਂ ਨੂੰ ਧਿਆਨ ਨਾਲ ਪੜ੍ਹ ਲਓ ਫਿਰ ਕਦਮ ਪੁੱਟਣ ਲੱਗਿਆਂ ਤੁਸੀਂ 100 ਵਾਰ ਸੋਚਣਾ ਹੈ ਤੁਮਾਰਾ ਜੀ ਕਹਿੰਦੇ ਐਸੀ ਕਿਰਪਾ ਮੋਹੇ ਕਰੋ ਸਾਰੇ ਪੜੋ ਐਸੀ ਕਿਰਪਾ ਮੇਰੇ ਤੇ ਕਿਰਪਾ ਕਰ ਦਿਓ ਕਿਹੜੀ ਕਿਰਪਾ ਸੰਤਾਂ ਚਰਨ ਸੰਤ ਗੁਰੂ ਦੇ ਚਰਨ ਤੇ ਹਮਾਰੋ ਮਾਥਾ ਮੇਰਾ ਮੱਥਾ ਹੁਣ ਦੱਸੋ ਅਗਲੀ ਪੰਕਤੀ ਵਿੱਚ ਗੱਲ ਕਲੀਅਰ ਕਰਤੀ ਵੀ ਕਿ ਇੱਥੇ ਮਹਾਰਾਜ ਚਰਨ ਕਿਹਨੂੰ ਕਹਿ ਰਿਹਾ ਗੁਰ ਕੋ ਸ਼ਬਦ ਮੇਰੇ ਹੀ ਹਰ ਬਸ ਹੈ ਗੱਲ ਕਲੀਅਰ ਹੋ ਗਈ ਨਾ ਗੁਰ ਕੋ ਸ਼ਬਦ ਮੇਰਾ ਸਾਰੇ ਪੜੋ ਜੀ ਗੁਰ ਕੋ ਸ਼ਬਦ ਮੇਰੇ ਹਿਰੇ ਰ ਬਸੇ ਹਰ ਨਾਮਾ ਮਨ ਸੰਗ ਥਰੋ ਗੁਰੂ ਦਾ ਸ਼ਬਦ ਮੇਰੇ ਹਿਰਦੇ ਚ ਵਸਦਾ ਰਵੇ ਇਹ ਮੇਰੀ ਤੁਹਾਡੇ ਅਗੇ ਅਰਦਾਸ ਆ ਮੇਰੇ ਤੇ ਇਦਾਂ ਦੀ ਕਿਰਪਾ ਕਰਦੇ ਹੁਣ ਉੱਤੇ ਆਖਿਆ ਮੇਰਾ ਮੱਥਾ ਹੋਵੇ ਸੰਤ ਗੁਰੂ ਦੇ ਚਰਨ ਹੋਣ ਥੱਲੇ ਆਣ ਕੇ ਮਾਰੇ ਨੇ ਗੱਲ ਕਲੀਅਰ ਕਰਤੀ ਵੀ ਐਵੇਂ ਬੰਦਿਆਂ ਮਗਰ ਨਾਲ ਤੁਰੇ ਫਿਰਿਓ ਗੁਰ ਕੋ ਸ਼ਬਦ ਮੇਰੇ ਹਿਰੇ ਰੇ ਬਸੇ ਗੁਰੂ ਦਾ ਸ਼ਬਦ ਹੀ ਗੁਰੂ ਸੰਤ ਦੇ ਚਰਨ ਨੇ ਆਹਣ ਆਪਾਂ ਸਾਰੇ ਕੀ ਕਰ ਰਹੇ ਆ ਗੁਰੂ ਦੇ ਚਰਨਾਂ ਨੂੰ ਆਪਣੇ ਅੰਦਰ ਵਸਾ ਰਹੇ ਆ ਇੱਕ ਪੰਕਤੀ ਆਮ ਪੜੀ ਜਾਂਦੀ ਚਰਨ ਸਾਧ ਕੇ ਅੱਛਾ ਉਥੇ ਸਾਧ ਕੌਣ ਹੈ ਗੁਰੂ ਤੇ ਗੁਰੂ ਸਾਧ ਦੇ ਚਰਨ ਕੀ ਇਹ ਸ਼ਬਦ ਆਹਣ ਆਪਾਂ ਕੀ ਕਰ ਰਹੇ ਆ ਪਹਿਲਾਂ ਪਾਠ ਸੁਣਿਆ ਆਪਾਂ ਫਿਰ ਕੀਰਤਨ ਫਿਰ ਭਾਈ ਸਾਹਿਬ ਨੇ ਕਥਾ ਕੀਤੀ ਜੋ ਵੀ ਆ ਆਪਾਂ ਸ਼ਬਦ ਗੁਰੂ ਦੇ ਜਦੋਂ ਵਿਚਾਰ ਸੁਣਦੇ ਆ ਕੀਰਤਨ ਸੁਣਦੇ ਆ ਮੰਨ ਲਓ ਅਸੀਂ ਸੰਤ ਸਾਧ ਗੁਰੂ ਦੇ ਚਰਨ ਧੋ ਧੋ ਕੇ ਪੀਰੇ ਆ ਕੰਨਾ ਰਾਈ ਜੇ ਇੱਕ ਅੱਧੀ ਵੀ ਗੱਲ ਸਾਡੇ ਅੰਦਰ ਵਸ ਗਈ ਤੇ ਸਮਝ ਲਓ ਗੁਰੂ ਦੇ ਚਰਨਾਂ ਨੇ ਮੇਰੇ ਮਨ ਦੀ ਮੈਲ ਲਾ ਦੇਣੀ ਸੌਖਾ ਹੀ ਤਰੀਕਾ ਚਰਨ ਸਾਧ ਕੇ ਸਾਰੇ ਪੜੋ ਪਿਆਰਿਓ ਚਰਨ ਸਾਧ ਕੇ ਅਰਪ ਸਾਧ ਕੋ ਚਰਨ ਸਾਧ ਕੇ ਧੋਏ ਧੋਏ ਪੀਓ ਅੱਛਾ ਇਹਨਾਂ ਪੰਕਤੀਆਂ ਦਾ ਫਾਇਦਾ ਕਿਹਨੇ ਚੱਕਿਆ ਵਲਾ ਬੋਲੋ ਭਾਈ ਦੋਵੇਂ ਬੰਨੇ ਤੁਰਿਆਈਏ ਨਾ ਜੋੜ ਘਟਾਓ ਆਪਾਂ ਸਾਰੇ ਕਰੀ ਜਾਈਏ ਇਹਨਾਂ ਪੰਕਤੀਆਂ ਦਾ ਫਾਇਦਾ ਚੱਕਿਆ ਦੇਹ ਧਾਰੀਆਂ ਨੇ ਲੋਕਾਂ ਦੇ ਘਰਾਂ ਚ ਗਏ ਉਹਨਾਂ ਕੋਲੋਂ ਆਪਣੇ ਪੈਰ ਤੋਂ ਆਏ ਫਿਰ ਕਈਆਂ ਨੇ ਪੈਰ ਤੋਤੇ ਤੇ ਧੋ ਤੋਂ ਬਾਅਦ ਕਈਆਂ ਦੇ ਪੈਰ ਪੀਤੇ ਵੀ ਉਹਨਾਂ ਦੀ ਮੈਲ ਪੀਤੀ ਵੀ ਆ ਇੰਟਰਨੈਟ ਤੇ ਪਏ ਕਈ ਬਾਬੇ ਤੁਸੀਂ ਇੰਨਾ ਜਾ ਕੇ YouTube ਤੇ ਭਰਿਓ ਪਖੰਡੀ ਬਾਬੇ ਥੱਲੇ ਨਾਲ ਭਰਦੇ ਹੋ ਵੀ ਪੈਰ ਧੋਣ ਵਾਲੇ ਕਿਹੜੇ ਥੱਲੇ ਲਿਸਟ ਆ ਜਾਣੀ ਉਹਨਾਂ ਦੀ ਕਿਹੜੇ ਕਿਹੜੇ ਨੇ ਤੇ ਕਿਹੜੇ ਕਿਹੜੇ ਧੋਣ ਵਾਲਿਆ ਦੋ ਦੋ ਬੰਦੇ ਤੌਲੀਆਂ ਲੈ ਕੇ ਖਲੋਤੇ ਆ ਅਛਾ ਪਾਪਾ ਜੀ ਨਹਾਉਣ ਲੱਗੇ ਹਣ ਤੌਲੀਆਂ ਮੰਗੇ ਨਾ ਜਵਾਕਾਂ ਕੋਲੋਂ ਕਈ ਰਾਂਦੇ ਪਹਿਲਾਂ ਨਹੀਂ ਨਾਲ ਲੈ ਕੇ ਜਾਇਆ ਜਾਂਦਾ ਤੇ ਬਾਬਿਆਂ ਮਗਰ ਤਿੰਨ ਤਿੰਨ ਬੰਦੇ ਤੌਲੀਆਂ ਚੱਕੀ ਫਿਰਦੇ ਆ ਤੈਂ ਤੈਂ ਬੰਦੇ ਉਹਨਾਂ ਭੰਡੀਆਂ ਮਗਰ ਤੁਰੇ ਫਿਰਦੇ ਆ ਤੇ ਉਹਨਾਂ ਨੂੰ ਸਭ ਤੋਂ ਵੱਧ ਪੰਥ ਦਾ ਫਿਕਰ ਹੁੰਦਾ ਹੈ ਹੁਣ ਕੁਦਰਤੀ ਗੱਲ ਹੈ ਉਹਨੇ ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਪੰਥ ਉਹਨਾਂ ਵਾਸਤੇ ਕਿਹੜਾ ਇੱਕ ਬੰਦਾ ਬਣ ਕੇ ਰਹਿ ਗਿਆ ਤੋ ਇਸ ਕਰਕੇ ਸਾਧ ਸੰਗਤ ਜੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਗੁਰੂ ਦੇ ਸ਼ਬਦਾਂ ਨੂੰ ਧਿਆਨ ਨਾਲ ਸਮਝੋ ਇੱਥੇ ਪਾਤਸ਼ਾਹ ਕਹਿੰਦੇ ਨੇ ਸੰਤਾਂ ਚਰਨ ਸੰਤ ਗੁਰੂ ਦੇ ਚਰਨ ਹਮਾਰੋ ਮਾਥਾ ਮੇਰਾ ਮੱਥਾ ਤੇ ਗੁਰੂ ਦੇ ਚਰਨ ਨੈਣ ਦਰਸ਼ ਮੇਰੇ ਅੱਖਾਂ ਵਿੱਚ ਦਰਸ਼ਨਾਂ ਦੀ ਚਾਹਨਾ ਹੋਵੇ ਤਨ ਧੂਰ ਪਰੋ ਹੁਣ ਧੂੜ ਵੀ ਕਲੀਅਰ ਹੋ ਗਈ ਜਦੋਂ ਚਰਨ ਸ਼ਬਦਾ ਤੇ ਧੂੜ ਕਿਹੜੀ ਹੋਏਗੀ ਫਿਰ ਜਿਵੇਂ ਆਪਾਂ ਵੇਖਿਆ ਧੂੜ ਕਿਹੜੇ ਰਸਤੇ ਤੇ ਹੁੰਦੀ ਸੀ ਜਿੰਨਾ ਰਸਤਿਆਂ ਦੇ ਕੱਚਿਆਂ ਰਸਤਿਆਂ ਤੋਂ ਲੋਕ ਜ਼ਿਆਦਾ ਲੰਘਦੇ ਸੀ ਪੱਕ ਡੰਡੀ ਬਣ ਜਾਂਦੀ ਸੀ ਜਦੋਂ ਜ਼ਿਆਦੇ ਲੋਕ ਲੰਘਦੇ ਸੀ ਪੀ ਉਸ ਰਸਤੇ ਤੇ ਉਹਦੀ ਮਿੱਟੀ ਸੀ ਧੂੜ ਬਣ ਜਾਣੀ ਕੱਟਾ ਬਣ ਜਾਣਾ ਬਿਲਕੁਲ ਉਹ ਧੂੜ ਫੇੜ ਉੱਡਣੀ ਇੱਥੇ ਸ਼ਬਦ ਹੈ ਚਰਨ ਭਾਵ ਜਿਹੜੇ ਸ਼ਬਦ ਦੇ ਪਾਂਦੀ ਨੇ ਜਿਹੜੇ ਸ਼ਬਦ ਨੂੰ ਆਪਣੀ ਜ਼ਿੰਦਗੀ ਚ ਕਮਾਉਂਦੇ ਨੇ ਮੈਂ ਵੀ ਉਸ ਰਸਤੇ ਦਾ ਪਾਂਧੀ ਬਣ ਜਾਵਾਂ ਇਹ ਮੇਰੇ ਵਾਸਤੇ ਸ਼ਬਦ ਗੁਰੂ ਦੇ ਚਰਨਾਂ ਦੀ ਧੂੜ ਹੋਵੇ ਮੈਂ ਵੀ ਉਸ ਰਸਤੇ ਦਾ ਪਾਂਧੀ ਬਣ ਜਾਵਾਂ ਮੈਂ ਵੀ ਉਸ ਜੀਵਨ ਵਿੱਚ ਉਸ ਸਿੱਖਿਆ ਨੂੰ ਅਪਣਾ ਲਵਾਂ ਨੈਣ ਦਰਸ਼ ਤਨ ਧੂਰ ਪਰੋ ਗੁਰ ਕੋ ਸ਼ਬਦ ਮੇਰੇ ਹਿਰੇ ਬਾਸੇ ਗੁਰੂ ਦਾ ਸ਼ਬਦ ਮੇਰੇ ਹਿਰਦੇ ਚ ਵਸ ਜਾਏ ਤੇ ਹਰ ਨਾਮਾ ਮੰਨ ਹਰੀ ਦਾ ਨਾਮ ਮੈਂ ਸਦਾ ਆਪਣੇ ਮਨ ਵਿੱਚ ਵਸਾਈ ਰੱਖਾਂ ਸਤਿਕਾਰਯੋਗ ਭਾਈ ਗੁਰਦਾਸ ਜੀ ਜਦੋਂ ਪੌੜੀਆਂ ਦਾ ਪਾਠ ਕਰੀ ਰਹੇ ਨਾ ਤੇ ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਹੈ ਉਹ ਕਹਿੰਦੇ ਗੁਰਮੂਰਤ ਗੁਰ ਸ਼ਬਦ ਹੈ ਗੁਰਮੂਰਤ ਗੁਰ ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ ਤੇ ਇਹ ਪਤਾ ਕਿੱਥੇ ਲੱਗੇਗਾ ਕਹਿੰਦੇ ਸਾਧ ਸੰਗਤ ਵਿੱਚ ਪ੍ਰਗਟ ਹੀ ਆਈ ਜਦੋਂ ਮਨੁੱਖ ਸਤ ਦੀ ਸੰਗਤ ਕਰੇਗਾ ਗੁਰੂ ਦੀ ਮੂਰਤ ਪ੍ਰਗਟ ਹੋ ਜਾਣੀ ਹੈ ਕਈ ਵਾਰੀ ਨਾ ਕਈ ਬੱਚਿਆ ਜਿਹੜੀ ਤਸਵੀਰਾਂ ਅੱਜ ਆਪਣੇ ਘਰਾਂ ਚ ਲੱਗੀਆਂ ਆ ਤੇ ਬੜਾ ਭਲਾ ਵਿਦੇਸ਼ਾਂ ਚ ਮੈਨੂੰ ਕੋਈ ਟਾਵਾਂ ਗੁਰਦੁਆਰਾ ਜਿੱਥੇ ਫੋਟੋ ਲੱਗੀ ਵੇਖੀ ਨਹੀਂ ਤੇ ਸੱਚੀ ਗੱਲ ਐ ਇਸ ਗੱਲ ਨੂੰ ਵਧਾਈ ਦੇ ਪਾਤਰ ਨੇ ਵਿਦੇਸ਼ਾਂ ਦੇ ਜਿਹੜੇ ਪ੍ਰਬੰਧਕ ਨੇ ਸੰਗਤਾਂ ਨੇ ਸੁਚੇਤ ਨੇ ਜਿੰਨੀਆਂ ਤਸਵੀਰਾਂ ਅੱਜ ਆਪਾਂ ਨੇ ਮਾਰਕੀਟ ਚ ਮਿਲਦੀਆਂ ਨੇ ਇਹ ਚિત੍ਰਕਾਰ ਸੋਭਾ ਸਿੰਘ ਦੀ ਦੇਣ ਐ ਕਿਸੇ ਗੁਰੂ ਪਾਤਸ਼ਾਹ ਜੀ ਦੀ ਇਹ オリジナル ਤਸਵੀਰ ਥੋੜਾ ਕਿਉਂਕਿ ਗੁਰੂ ਦੇ ਜੇ ਤੁਸੀਂ ਤਸਵੀਰ ਇਦਾਂ ਸਮ ਤੁਹਾਡਾ ਬੱਚਾ ਤਸਵੀਰ ਸਾਹਮਣੇ ਰੱਖੇ ਤੇ ਨਾਲ ਬਾਣੀ ਦੇ ਅਰਥ ਪੜ ਲਵੇ। ਉਹਨੇ ਕਿਹਾ ਮਾਤਾ ਜੀ ਜਿਹੜੀ ਗੱਲ ਬਾਣੀ ਰੋਕਦੀ ਹੈ ਸਾਰੀਆਂ ਚੀਜ਼ਾਂ ਤਸਵੀਰ ਦੇ ਵਿੱਚ ਹੈਗੀਆਂ ਬਾਣੀ ਚ ਲੋਟੇ ਨੂੰ ਨਾਲ ਰੱਖਣ ਵਾਲੇ ਨੂੰ ਠਾਗਾਖਿਆ। ਤੇ ਫੋਟੋ ਬਣਾਉਣ ਵਾਲੇ ਨੇ ਗੁਰੂ ਨਾਨਕ ਸਾਹਿਬ ਦੇ ਲਾਗੇ ਗੜਵਾਰ ਖਾ ਦਿੱਤਾ। ਅੱਛਾ ਬਾਣੀ ਵਿੱਚ ਮਾਲਾ ਨੂੰ ਆਖਿਆ ਕਬੀਰ ਜਪਣੀ ਕਾਟ ਕੀ। ਪੜੋ ਪਿਆਰਿਓ ਕੀ ਆ ਦਿਖਲਾਵੇਂ? ਹਿਰਦੇ ਰਾਮ ਨਾਲ ਚੇਤੇ ਹੀ ਇਹ ਜਪਣੀ ਕਿਆ ਹੋਏ?